ਤਲਵੰਡੀ ਸਾਬੋ ਦੇ ਪਿੰਡ ਤੇ ਉਹਨਾ ਪੁਜਾਰੀਆਂ ਖੜੇ ਆ ਇਥੋਂ ਸਦੋਹਾ ਫਰਾਂਚ ਦਾ ਇੱਕ ਰਜ਼ਵਾਹਾ ਲੰਗਦਾ ਜਿੱਥੇ ਕੀ ਰਾਤ ਤੇਜ ਹਨੇਰੀ ਤੇ ਮੀਂਹ ਦੇ ਨਾਲ ਦਰਖਤ ਟੁੱਟ ਕੇ ਇਸ ਰਜ਼ਵਾਹੇ ਦੇ ਵਿੱਚ ਡਿੱਗ ਜਾਂਦੇ ਆ ਰਜ਼ਵਾਹੇ ਦਾ ਪੋਲਾ ਜਿਹੜਾ ਬੰਦ ਹੋ ਜਾਂਦਾ ਹੈ ਇਹ ਰਜ਼ਵਾਹਾ ਜਿਹੜਾ ਟੁੱਟਣ ਦੇ ਕਿਨਾਰੇ ਸੀ ਤਾਂ ਇਸ ਮੌਕੇ ਮਲਕਾਣੇ ਪਿੰਡ ਦੇ ਕਿਸਾਨ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਉਹਨੇ ਪਿੰਡ ਦੇ ਕਿਸਾਨ ਆ ਜਿਹੜੇ ਇਹਨਾਂ ਨੂੰ ਦਰਖਤਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਜਦੋਂ ਕਿ ਹਲੇ ਤੱਕ ਇੱਥੇ ਨਹਿਰੀ ਵਿਭਾਗ ਦੇ ਤੇ ਬਣ ਵਿਭਾਗ ਦਾ ਕੋਈ ਵੀ ਮੁਲਾਜ਼ਮ ਇੱਥੇ ਹਲੇ ਤੱਕ ਨਹੀਂ ਪਹੁੰਚਿਆ ਕੋਸ਼ਾਂ ਕਿੱਤੀਆਂ ਜਾ ਰੀਆਂ ਨੇ ਕਿਸਾਨਾਂ ਵੱਲੋਂ ਖੋਦੇ ਦਰਖਤ ਹੈ ਜਿਹੜੇ ਕੱਢੇ ਜਾ ਰਹੇ ਨੇ ਪੁਲ ਬੰਦ ਹੋ ਚੁੱਕਿਆ ਹੈ ਇਹ ਰਜਵਾਹਾ ਟੁੱਟਣ ਦੇ ਕਿਨਾਰੇ ਹੈ ਕਿਸਾਨਾਂ ਨੇ ਇਹ ਵੀ ਕਿਹਾ ਜਦੋਂ ਬਣ ਵਿਭਾਗ ਵਾਲੇ ਇੱਥੋਂ ਅਸੀਂ ਲੰਘਦੇ ਆ ਤਾਂ ਜੇ ਅਸੀਂ ਕਹਿੰਦੇ ਦਤਨ ਵੀ ਤੋੜ ਲਈਏ ਤਾਂ ਉਹ ਕਹਿ ਦਿੰਦੇ ਨੇ ਸਾਡੇ ਦਰਖਤ ਵੱਢ ਲੈ ਤੁਸੀਂ ਪਰ ਜਦੋਂ ਆਹ ਹਾਲਾਤ ਬਣਦੇ ਨੇ ਉਦੋਂ ਨਾ ਤਾਂ ਬਣ ਵਿਭਾਗ ਪਹੁੰਚਦਾ ਹੈ ਨਾ ਨੇਰੀ ਵਿਭਾਗ ਪਹੁੰਚਦਾ ਵੱਡੇ ਸਵਾਲ ਹੈ ਜਿਹੜੇ ਕਿਸਾਨਾਂ ਨੇ ਖੜੇ ਕੀਤੇ ਨੇ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ ਜਾਂਦਾ ਭਾਈ ਬਰਦਾਸ਼ਤ ਹੈ ਜੀ ਉਹ ਜਿਹੜੇ ਨਾ ਕੋਈ ਨਾ ਗੱਲ ਕੋਈ ਨਾ ਬੋਲਦਾ ਉਹ ਬੜੇ ਵੱਡੇ ਬਣ ਜਾਂਦੇ ਦੁਆਰੇ ਪਾ ਲਾ ਮੁਕਾ ਦੁਆਰੇ ਪਾ ਆਇਆ ਦੁਆਰੇ ਉਹਨਾਂ ਕਾ ਪਾਈ ਹੈ ਦੁਆਰੇ ਆਗੀ ਦਾ ਮੋੜ ਤੇ ਆ ਗਿਆ ਹੁੰਦਾ ਹੈ ਉਹ ਕੋਈ ਨਹੀਂ ਮਾਤ ਮਾਰੀ ਤੇ ਵੀ ਆ ਰਿਹਾ ਹੁੰਦਾ ਹੈ ਕਿ ਸਿੱਧਾ ਬੱਡੀਆ ਲੱਗਦਾ ਜਾਵੇ ਸਾਰੇ ਹੋਣੀ ਹੋਣੀ ਜੋ ਲੱਗ खाधा खाधा सेरे खाधो ਕੋ ਫਾਇਰ ਲਾ ਪਾਇਰ ਅੱਜ ਰੋ ਪਹੇਤ ਦਾ ਪਹਾੜੇ ਚੋਂ ਆ ਰਿਹਾ ਸੀ ਉਹ ਹੋਰ ਦੇਣਾ ਅਜਲਾ ਨੇ ਨਾਮ ਹੈ ਜੀ ਆਪਣਾ ਮੇਰਾ ਹਰਦੇਵਾ ਜੀ ਕਿਹੜਾ ਪਿੰਡ ਹੈ ਜੀ ਕਿਹਣਾ ਕਿਹਣਾ ਪਜਾਰੀ ਹੈ ਹਾਂ ਜੀ ਕੀ ਗੱਲ ਹੋਈ ਹੈ ਇੱਥੇ ਇੱਥੇ ਜੀ ਆ ਪਲੋੜਾ ਪਿਆ ਹੈਗਾ ਪਿੱਛੋਂ ਸੂਆ ਸਾਰਾ ਟੁੱਟਣ ਵਾਲਾ ਹੋ ਰਿਹਾ ਸੀਗਾ 3 ਘੰਟੇ ਹੋ ਗਏ ਲੰਕੀ ਜਾਂਦਾ ਇਹਨੂੰ ਸੇ ਸਾਨੂੰ ਅੱਛਾ ਹਾਂ ਤੁਸੀਂ ਲੱਗੇ ਹੋਏ ਸੀ ਵਿੱਚ ਮੈਂ ਸਭ ਤੋਂ ਪਹਿਲਾਂ ਮੇਰੇ ਇੱਥੇ ਪਾਣੀ ਲੱਗਦਾ ਸੀਗਾ ਅੱਛਾ ਪਾਣੀ ਲਾ ਰਹੇ ਸੀ ਹਾਂ ਪਾਣੀ ਲਾਉਂਦਾ ਸੀ ਮੋਗਾ ਸੰਭਾਲਦਾ ਸੀ ਕਹਾ ਮੋਗਾ ਬੰਦ ਪਿਆ ਸੀਗਾ ਅੱਛਾ ਜਦੋਂ ਮੋਗਾ ਖੋਲਣ ਲੱਗਿਆ ਤੇ ਦੇਖਿਆ ਜਣਾ ਫੜਿਆ ਜੀ ਤਖੜਾ ਕਿੰਨਾ ਕੁ ਟਾਈਮ ਹੋ ਗਿਆ ਲੱਗੇ ਪਿਆ ਨੂੰ ਮੈਨੂੰ 2 ਘੰਟਿਆਂ ਤੋਂ ਉੱਤੇ ਹੋ ਗਿਆ ਇੱਥੇ ਕੋਈ ਮਹਿਕਮੇ ਵਾਲਾ ਨਹੀਂ ਆਇਆ ਕੋਈ ਨਹੀਂ ਆਇਆ ਇੱਥੇ ਕੋਈ ਮਹਿਕਮੇ ਵਾਲਾ ਆਉਂਦਾ ਹੁੰਦਾ ਜੇ ਕੋਈ ਢਾਣੀ ਵੱਢ ਲੈ ਗਰੀਬ ਫੇਰ ਤਾਂ ਆ ਕੇ ਜੇ ਢਾਣੀ ਵੱਢ ਲਈ ਆਹ ਮੋੜੇ ਆੜੇ 'ਤੇ ਹੁਣ ਕੋਈ ਮਹਿਕਮੇ ਵਾਲਾ ਨਹੀਂ ਆਉਂਦਾ ਇੱਥੇ ਅੱਛਾ ਤੁਸੀਂ ਕਦੇ ਕਿਹਾ ਨਹੀਂ ਉਹਨਾਂ ਨੂੰ ਕਹੇ ਕੀ ਗੱਲ ਦਾ ਟੱਕਰੀ ਨਹੀਂ ਕਦੇ ਅਸੀਂ ਤਾਂ ਦੇਖਿਆ ਨਹੀਂ ਇੱਥੇ ਕਿਹੜਾ ਬੇਲਦਾਰਾ ਇੱਥੇ ਕੋਈ ਅਸੀਂ ਤਾਂ ਦੇਖਿਆ ਨਹੀਂ ਕਦੇ ਕੋਈ ਨਹੀਂ ਪਤਾ ਵੀ ਇੱਥੇ ਹੈ ਜਿਹੜਾ ਸਾਨੂੰ ਪਤਾ ਉਹ ਤਾਂ ਫੇਰ ਹੀ ਉਹਨਾਂ ਮੰਗਦਾ ਇਹ ਕੋਈ ਚੰਗੇ ਪ੍ਰਸ਼ਾਸਨ ਲਾਇਆ ਜਾਵੇ ਗਲਤ ਆ ਜੀ ਕੋਈ ਚੰਗੇ ਬੰਦੇ ਲਾਏ ਜਾਣ ਇੱਥੇ ਉਹਨੇ ਰਾਤ ਹੀ ਨੇ ਰਹੀ ਆ ਉਹਨਾਂ ਨੂੰ ਪਤਾ ਵੀ ਪਲਾਂ ਤੇ ਜਾ ਕੇ ਦਸ ਗਾਣੇ ਆੜਨਗੇ ਹਮਮ ਬੜਾ ਬੜਾ ਸਮਾਜ ਜੇ ਟੁੱਟ ਗਿਆ ਨੁਕਸਾਨ ਕਿੰਨਾ ਹੁੰਦਾ ਪਿੱਛੇ ਅੱਗੇ ਨਮੋਦਾ ਸਕੂਲ ਸਾਰਾ ਭਰ ਗਿਆ ਸੀਗਾ ਹਮਮ ਪਾਣੀ ਟੁੱਟਣ ਦੀ ਵਜ੍ਹਾ ਨਾਲ ਅਜੇ ਤੱਕ ਕੋਈ ਨਹੀਂ ਪਹੁੰਚਿਆ ਇੱਥੇ ਹਾਂਜੀ ਕੋਈ ਨਹੀਂ ਪਹੁੰਚਿਆ ਜੀ ਇਹਦਾ ਪਿੰਡ ਵਾਲਿਆਂ ਨੇ ਵਿਚਾਰਾਂ ਨੂੰ ਭਾਗ ਤੋਂ ਮਾਰਨਗੇ ਕੀ ਨਾਮ ਹੈ ਬਈ ਤੁਹਾਡਾ ਗੁਰਵਿੰਦਰ ਸਿੰਘ ਜੀ ਗੁਰਵਿੰਦਰ ਸਿੰਘ ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ ਕਿਸਾਨ ਨੂੰ ਹਾਂਜੀ 2 2.5 ਘੰਟੇ ਤੋਂ ਉੱਤੇ ਹੋ ਗਿਆ ਇਹੋ ਬੰਦੇ ਨੂੰ ਲੱਗੇ ਨੂੰ ਜੀ ਇਕੱਲੇ ਕਿਸਾਨ ਹੀ ਐ ਇੱਥੇ ਹਾਂਜੀ ਇਕੱਲੇ ਕਿਸਾਨ ਹੀ ਐ ਜੀ ਕੋਈ ਮਹਿਕਮੇ ਵਾਲਾ ਨਹੀਂ ਪਹੁੰਚਿਆ ਨਹੀਂ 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 ਪਹੁੰਚਿਆ ਜੀ ਕੋਈ ਹਜੇ ਤਾਈ ਤਾਈ ਕਿ ਜਦੋਂ ਤੁਸੀਂ ਕੋਈ ਡਾਣੀ ਜਾਂ ਮੂੜੀ ਵੜਦੇ ਹੋ ਉਦੋਂ ਫਿਰ ਬੋਲਦੇ ਨਹੀਂ ਉਹ ਉਹ ਬੋਲਦਿਆ ਜੀ ਉਦੋਂ ਤਾਂ ਫੜ ਬੱਗ ਲੈਂਦੇ ਆ ਜੀ ਗਰੀਬ ਨੂੰ ਫਿਰ ਉਦੋਂ ਉਹਨਾਂ ਨੂੰ ਕਿਹਾ ਨਹੀਂ ਵੀ ਜਦੋਂ ਹੁਣ ਤਾਂ ਤੁਸੀਂ ਬੋਲਦੇ ਹੋ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਉਦੋਂ ਕਿਉਂ ਨਹੀਂ ਪਹੁੰਚਦੇ ਕਹਿੰਦੇ ਆ ਜੀ ਫੇਰ ਵੀ ਨਹੀਂ ਆਂਦੇ ਉਹ ਹੂੰ ਉਹ ਤਾਂ ਬੰਦੇ ਨੂੰ ਭਾਲਦੇ ਆ ਕੋਈ ਡਾਣੀ ਵੱਡੇ ਜੀ ਹੂੰ ਤੇ ਹੁਣ ਸੂਆ ਟੁੱਟਣ ਵਾਲਾ ਹੁਣ ਉਪੜੇ ਨਹੀਂ ਜੀ ਕੀ ਨਾਮ ਆ ਭਾਈ ਹਰਪੀ ਸਿੰਘ ਅਰਬੀ ਤੇ ਕਿਹੜਾ ਪਿੰਡ ਆ ਜੀ? ਕਿਉਣਾ ਜੀ? ਤੇਉਣਾ ਪਿੰਡ ਆ। ਕੀ ਗੱਲ ਹੋਈ ਐ ਇੱਥੇ? ਤੇ ਰਾਤ ਦੀ ਹਨੇਰੀ ਆਈ ਐ ਜੀ। ਤੇ ਕੋਈ ਮੈਕਮੇ ਵਾਲਾ ਹੋਣੀ ਕਰਦਾ। ਨਾ ਕੋਈ ਮੇਟ ਆਉਂਦਾ ਨਾ ਹੋਰ। ਪੁਲ ਬੰਦ ਹੋਏ ਹੋਏ ਆ। ਅੱਛਾ। ਜਿਹੜੇ ਲੋਕਾਂ ਦੇ ਪਾਰੀਆਂ ਕਿਸਾਨਾਂ ਦੀਆਂ ਉਹ ਤੰਗ ਹੋਈ ਜਾਂਦੇ ਆ ਕੋਈ ਮੇਟ ਆ ਕੇ ਪੁੱਛ ਕੁੱਛ ਨਹੀਂ ਕਰਦਾ ਕੋਈ ਮੈਕਮਾ। ਕਦੇ ਢੇੜਾ ਗੂੜਾ ਵੀ ਮਾਰਦੇ ਨਹੀਂ ਇੱਥੇ। ਢੇੜਾ ਨਹੀਂ ਮਾਰਦੇ ਜੀ ਕੁਛ ਨਹੀਂ ਆਹਾ। ਥੋੜੇ ਸਾਹਮਣੇ ਆ ਦੇਖੋ। ਕਿੰਨੇ ਲੋਕ ਤੰਗ ਹੋਈ ਜਾਂਦੇ ਆ ਇਹ ਕੋਈ ਪੁੱਛਗਿੱਛ ਹੀ ਨਹੀਂ ਕਰ ਰਹੇ ਮੈਕਮਾ ਤਾਂ ਹਜੇ ਤੱਕ ਨਹੀਂ ਆਇਆ ਮੈਕਮਾ ਤਾਂ ਆ ਹੀ ਨਹੀਂ ਰਿਹਾ ਜੀ ਨੂੰ ਘੇੜਾ ਮਾਰਦੇ ਆ ਜਿਉਂ ਤੁਸੀਂ ਕੋਈ ਦਰਖਤ ਦਾਣੀ ਤੋੜ ਦਿਓ ਫਿਰ ਉਹਦੋਂ ਨਹੀਂ ਬੀਰ ਉਹਦੋਂ ਤਾਂ ਜਿਆਦਾ ਕਾਰਵਾਈ ਤਾਂ ਉਹਦੋਂ ਕਰਦੇ ਆ ਨਾ ਇਹ ਵੀ ਉਹ ਕਰਦੇ ਆ ਦਾਣੇ ਤੋੜ ਲੈ ਤੁਸੀਂ ਐ ਕਰਤਾ ਤੇ ਹੁਣ ਕੋਈ ਪੁੱਛਗਿੱਛ ਨਹੀਂ ਕਰਦਾ ਇਹ ਬਹੁਤ ਵੱਡੀ ਨਲਕੀ ਹੈ ਇਹਨਾਂ ਦੀ ਮੈਕਮੇ ਦੀ